ਵੇਖੋ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚੋਲਾ ਸਾਹਿਬ ਦੇ ਦਰਸ਼ਨਾਂ ਨੂੰ ਜਾ ਰਹੀਆਂ ਠਾਠਾਂ ਮਾਰਦੀਆਂ ਸੰਗਤਾਂ। ਬਜ਼ੁਰਗ ਗੁਰਸਿੱਖ ਨੇ ਦੱਸਿਆ ਕਿ ਚੋਲਾ ਸਾਹਿਬ ਦਾ ਇਤਿਹਾਸ ਅਰਬ ਦੇਸ਼ਾਂ ਤੋਂ ਆਇਆ ਸੀ ਬਾਬਾ ਜੀ ਦਾ ਚੋਲਾ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੰਗ ਵਸਤਰ ਦੇ ਦਰਸ਼ਨ ਕਰਨ ਲਈ ਹੁਸ਼ਿਆਰਪੁਰ ਦੇ ਪਿੰਡ ਖੰਡਿਆਲਾ ਸੈਣੀਆਂ ਤੋਂ ਚੱਲ ਕੇ ਆਇਆ ਸੰਘ ਗੁਰਦਾਸਪੁਰ ਪਹੁੰਚ ਗਿਆ ਹੈ ਅਤੇ ਸੰਘ ਵਿੱਚ ਠਾਠਾਂ ਮਾਰਦੇ ਸ਼ਰਧਾਲੂਆਂ ਦਾ ਇਕੱਠ ਵੇਖਣ ਨੂੰ ਮਿਲ ਰਿਹਾ ਹੈ। ਗੁਰਦਾਸਪੁਰ ਪਹੁੰਚਣ ਤੇ ਲੋਕਾਂ ਵੱਲੋਂ ਸੰਗਤਾਂ ਦਾ ਭਰਵਾਂ ਸਵਾਗਤ ਕੀਤਾ ਗਿਆ ਤੇ ਜਗ੍ਹਾ ਜਗ੍ਹਾ ਸੰਗਤਾਂ ਦੇ ਲਈ ਖਾਣ ਪੀਣ ਦੀਆਂ ਚੀਜ਼ਾਂ ਦੇ ਲੰਗਰ ਵੀ ਲਗਾਏ ਗਏ। ਪੂਰਾ ਮਾਹੌਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਨਾਲ ਰੰਗਮਈ ਹੋ ਗਿਆ। ਸੰਗਤਾਂ ਦਾ ਪੜਾਅ ਦਰ ਪੜਾਅ ਪਾਰ ਕਰਦੀ ਹੋਈ ਕੱਲ੍ਹ ਯਾਨੀ 4 ਮਾਰਚ ਨੂੰ ਸ਼ਾਮ ਡੇਰਾ ਬਾਬਾ ਨਾਨਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਵਿਖੇ ਪਹੁੰਚੇਗੀ ਅਤੇ ਅੱਜ ਇਹ ਸੰਗਤਾਂ ਗੁਰਦਾਸਪੁਰ ਦੇ ਨਜ਼ਦੀਕ ਪਿੰਡ ਜੋੜਾ ਛੱਤਰਾ ਵਿਖੇ ਗੁਰਦੁਆਰਾ ਸਾਹਿਬ ਵਿੱਚ ਵਿਸ਼ਰਾਮ ਕਰਨਗੀਆਂ। ਉੱਥੇ ਹੀ ਬਜ਼ੁਰਗ ਗੁਰਸਿੱਖ ਬਾਬਾ ਜਰਨੈਲ ਸਿੰਘ ਅਤੇ ਭਾਈ ਰਾਮ ਸਿੰਘ ਖਾਲਸਾ ਨੇ ਚੋਲਾ ਸਾਹਿਬ ਦੇ ਇਤਿਹਾਸ ਬਾਰੇ ਦੱਸਿਆ ਕਿ ਇਹ ਚੋਲਾ ਬਾਬਾ ਨਾਨਕ ਦੇਵ ਜੀ ਦੀ ਸੱਤਵੀਂ ਪੀੜ੍ਹੀ ਵੱਲੋਂ ਅਰਬ ਦੇਸ਼ਾਂ ਤੋਂ ਲਿਆ ਕੇ ਡੇਰਾ ਬਾਬਾ ਨਾਨਕ ਵਿਖੇ ਗੁਰਦੁਆਰਾ ਚੋਲਾ ਸਾਹਿਬ ਵਿਖੇ ਸਥਾਪਿਤ ਕੀਤਾ ਗਿਆ ਸੀ, ਜਿਸ ਦੇ ਦਰਸ਼ਨ ਲਈ ਹਰ ਸਾਲ ਸੰਗਤਾਂ ਵੱਡੇ ਸੰਘ ਦੇ ਰੂਪ ਵਿੱਚ ਪੈਦਲ ਯਾਤਰਾ ਕਰਕੇ ਡੇਰਾ ਬਾਬਾ ਨਾਨਕ ਦਰਸ਼ਨਾਂ ਲਈ ਪਹੁੰਚਦੀਆਂ ਹਨ।
ਸਾਧ ਸੰਗਤ ਜੀਓ, ਇਹ ਜੋ ਚੋਲਾ ਜੋ ਡੇਰਾ ਸਾਹਿਬ ਵਿਖੇ ਬਿਰਾਜਮਾਨ ਹੈ, ਸਥਿਤ ਹੈ, ਗੁਰੂ ਪਿਆਰੇ ਸਾਹਿਬ ਜੀ, ਇਹ ਚੋਲਾ ਕਿੱਥੋਂ ਆਇਆ, ਕਿਵੇਂ ਆਇਆ, ਬਹੁਤ ਘੱਟ ਸੰਗਤਾਂ ਜਾਣਦੀਆਂ ਹਨ। ਇਹ ਚੋਲਾ ਅਰਬ ਦੇਸ਼ ਦੇ ਵਿੱਚੋਂ ਆਇਆ। ਅਰਬ ਦੇਸ਼ ਦੇ ਵਿੱਚ ਲਾਜਵਰਦ ਰਾਜਾ ਸੀ। ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਦੁਨੀਆ ਤਾਰ ਦੇ ਜੋ ਅਰਬ ਦੇਸ਼ ਵਿੱਚ ਗਏ ਆ, ਉਸ ਰਾਜ ਦੇ ਵਿੱਚ ਗਏ ਔਰ ਗੁਰੂ ਪਿਆਰੇ ਸਾਹਿਬ ਜੀ, ਇਹ ਚੋਲਾ ਪਰਮਾਤਮਾ ਅਕਾਲ ਪੁਰਖ ਵੱਲੋਂ ਗੁਰੂ ਮਹਾਰਾਜ ਦੇ ਤਨ ਦੇ ਉੱਤੇ ਆਇਆ, ਜਿਹਦੇ ਉੱਤੇ ਜਿਹਦੇ ਉੱਤੇ ਸੱਤ ਤਰ੍ਹਾਂ ਦੀਆਂ ਆਇਤਾਂ ਲਿਖੀਆਂ ਹੋਈਆਂ ਸਨ, ਆਇਤਾਂ ਲਿਖੀਆਂ ਹੋਈਆਂ ਸਨ, ਕੁਰਾਨ ਦੀਆਂ ਆਇਤਾਂ ਲਿਖੀਆਂ ਹੋਈਆਂ ਸਨ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਗੁਰਬਾਣੀ ਦਾ ਪ੍ਰਚਾਰ ਕਰਦੇ ਸਨ, ਨਿਰੰਕਾਰ ਦਾ ਧੰਨਵਾਦ ਕਰਦੇ ਸਨ। ਜਦੋਂ ਲੋਕਾਂ ਨੇ ਸੁਣਿਆ ਕਿ ਚੋਲਾ ਇਹਨੇ ਆਇਤਾਂ ਵਾਲਾ ਪਹਿਨਿਆ ਹੋਇਆ ਹੈ, ਪਰ ਇਹ ਤਾਂ ਹਿੰਦੂ ਧਰਮ ਦਾ ਪ੍ਰਚਾਰ ਕਰ ਰਿਹਾ ਹੈ, ਇਹ ਤਾਂ ਸਿੱਖ ਧਰਮ ਦਾ ਪ੍ਰਚਾਰ ਕਰ ਰਿਹਾ, ਪਤਾ ਨਹੀਂ ਕਿਹੜੇ ਧਰਮ ਦਾ ਪ੍ਰਚਾਰ ਕਰ ਰਿਹਾ, ਸਾਡੇ ਮੁਸਲਮਾਨ ਦਾ ਧਰਮ ਦਾ ਪ੍ਰਚਾਰ ਨਹੀਂ ਕਰ ਰਿਹਾ। ਜਾ ਕੇ ਸ਼ਿਕਾਇਤ ਲਾਈ। ਰਾਜ ਬਹਾਦਰ ਨੇ ਜਦੋਂ ਸੁਣਿਆ, ਉਹਨੇ ਕਿਹਾ ਵੀ ਜਾਓ, ਉਸ ਨੂੰ ਮਾਰ ਮੁਕਾ ਦਿਓ, ਜਿਹੜਾ ਇਹ ਸਾਡੇ ਅਸੂਲਾਂ ਦੇ ਵਿਰੁੱਧ ਚੱਲਦਾ ਹੈ। ਸਾਧ ਸੰਗਤ ਜੀ, ਮਾਰਨ ਵਾਸਤੇ ਗਏ ਤਾਂ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਪਹਾੜ ਤੋਂ ਸੁੱਟਿਆ ਗਿਆ, ਟੋਏ 'ਚ ਦੱਬਿਆ ਗਿਆ, ਲੇਕਿਨ ਧੰਨ ਗੁਰੂ ਨਾਨਕ ਪਾਤਸ਼ਾਹ ਫੁੱਲ ਵਾਂਗੂ ਬਾਹਰ ਆ ਗਏ। ਉਹਨਾਂ ਦਾ ਭਰਮ ਤੋੜਿਆ। ਸਾਰੇ ਆ ਕੇ ਰਾਜੇ ਅੱਗੇ ਸੀਸ ਝੁਕਾਇਆ ਉਹਦੇ ਸੇਵਕਾਂ ਨੇ ਕਿ ਉਹ ਤਾਂ ਨਾ ਪਹਾੜ ਤੋਂ ਸੁੱਟਿਆ ਮਰਦਾ ਏ, ਨਾ ਪਾਣੀ 'ਚ ਡੁੱਬਿਆ ਮਰਦਾ ਏ, ਨਾ ਟੋਏ 'ਚ ਵਿੱਚ ਡੁੱਬਿਆ ਮਰਦਾ ਏ। ਸਾਧ ਸੰਗਤ ਜੀ, ਰਾਜਵੰਤ ਜਦੋਂ ਸਾਹਮਣੇ ਗਿਆ, ਬੜੇ ਤਾਂ ਸਵਾਲ ਜਵਾਬ ਹੋਏ, ਆਖਰ ਰਾਜਵਰਧ ਨੂੰ ਸੀਸ ਝੁਕਾਉਣਾ ਪਿਆ। ਸਾਧ ਸੰਗਤ ਜੀ, ਉਹ ਇਹ ਜਿਹੜਾ ਚੋਲਾ ਹੈ, ਉਹ ਜਿਹੜਾ ਰਾਜਵਰਧ ਹੈ, ਉਹਨੇ ਕਿਹਾ ਵੀ ਇਹ ਚੋਲਾ ਮੈਨੂੰ ਦੇ ਦੇ। ਪਹਿਲਾਂ ਤਾਂ ਉਹਨੇ ਆਕੜ 'ਚ ਕਿਹਾ, ਲੇਕਿਨ ਜਦੋਂ ਸਾਰੀ ਸਮਝ ਆ ਗਈ, ਸੀਸ ਝੁਕਾਇਆ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਤੇ ਉਹਦਾ ਮੁਰੀਦ ਬਣ ਗਿਆ। ਉਹ ਤੇ ਇਹ ਜਿਹੜਾ ਚੋਲਾ ਹੈ, ਇਹ ਉਹ ਚੋਲਾ ਜਿਹੜਾ ਅਕਾਲ ਪੁਰਖ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਦਿੱਤਾ ਸੀ।
ਮੇਰਾ ਨਾਂ ਜਰਨੈਲ ਸਿੰਘ ਹੈ। 90 ਸਾਲ ਕਰੀਬ ਮੇਰੀ ਉਮਰ ਹੈ। ਇਹ ਸੰਘ ਖੰਡਿਆਲਾ ਛੈਣੀਆਂ ਤੋਂ ਚੱਲਦਾ ਤੇ ਡੇਰਾ ਸਾਹਿਬ ਪਹੁੰਚਦੇ ਆ। ਡੇਰਾ ਸਾਹਿਬ ਜਿਹੜਾ ਚੋਲਾ ਸਾਹਿਬ ਹੈ, ਇਹ ਕਾਬਲੀ ਮੱਲ ਜੋ ਗੁਰੂ ਨਾਨਕ ਪਾਤਸ਼ਾਹ ਦੇ ਅੰਸ਼ ਵਿੱਚੋਂ ਸੱਤਵੀਂ ਪੀੜ੍ਹੀ ਵਿੱਚ ਸਨ। ਇਹ ਸੱਤਵੀਂ ਪੀੜ੍ਹੀ ਵਿੱਚੋਂ ਇਹ ਅਫਗਾਨਿਸਤਾਨ ਦਾ ਸ਼ਹਿਰ ਸੋਹਾਣਾ, ਉੱਥੇ ਦਾ ਤੋਤਾ ਮੱਲ ਸੀ, ਉਹਦੇ ਕੋਲੋਂ ਜਾ ਕੇ ਇਹ ਜਿਹੜਾ ਚੋਲਾ ਸਾਹਿਬ ਹੈ, ਇਹਨੇ ਉਹਦੀ ਪਹਾੜੀਆਂ ਵਿੱਚ ਦੱਬਿਆ ਗਿਆ ਤੇ ਉੱਥੋਂ ਇਹਨੇ ਪੁੱਟ ਕੇ ਲਿਆਂਦਾ। ਪੱਥਰ ਨੂੰ ਬਾਣੀ ਦੇ ਨਾਲ ਦੂਰ ਕੀਤਾ, ਜਿਹੜਾ ਚੁੱਕਿਆ ਨਹੀਂ ਸੀ ਜਾਂਦਾ। ਤੇ ਉਸ ਵੇਲੇ ਗੁਰੂ ਮਹਾਰਾਜ ਜੀ ਨੇ ਕਾਬਲੀ ਮੱਲ ਨੂੰ ਭਾਖਿਆ ਦਿੱਤੀ ਕਿ ਤੂੰ ਜਪਜੀ ਸਾਹਿਬ ਦਾ ਪਾਠ ਕਰਕੇ, ਪਾਣੀ ਰੱਖ ਕੇ ਕੋਲ, ਪਾਠ ਕਰਕੇ ਉਹਦੇ ਉੱਤੇ ਛੱਟੇ ਮਾਰ, ਤੈਨੂੰ ਆਪਣੇ ਆਪ ਇਹਦਾ ਰਸਤਾ ਜਿਹੜਾ ਉਹ ਮਿਲ ਜਾਏਗਾ। ਕਾਬਲੀ ਮੱਲ ਨੇ ਉਸ ਪੱਥਰ ਦੇ ਉੱਤੇ ਜਪਜੀ ਸਾਹਿਬ ਦਾ ਪਾਠ ਕੀਤਾ ਪਹਿਲਾਂ, ਫਿਰ ਉਹ ਪਾਣੀ ਛੱਟੇ ਮਾਰੇ, ਪੱਥਰ ਲਾਂਭੇ ਹੋ ਗਿਆ। ਕਾਬਲੀ ਮੱਲ ਸੰਗਤ ਦੇ ਸਮੇਤ ਉੱਥੋਂ ਜਿਹੜਾ ਇਹ ਚੋਲਾ ਸਾਹਿਬ ਲੈ ਕੇ ਤੇ ਫਿਰ ਡੇਰਾ ਸਾਹਿਬ ਪਹੁੰਚਿਆ, ਜਿਹਦਾ ਅੱਜ ਬਹੁਤ ਦੇਰ ਤੋਂ ਲੈ ਕੇ ਚੋਲੇ ਸਾਹਿਬ ਦਾ ਜਿਹੜਾ ਮੇਲਾ ਹੈ, ਸੰਘ ਰੂਪ ਵਿੱਚ ਦਰਸ਼ਨ ਕਰਨ ਜਾਂਦੇ ਹਨ। ਸੰਗ ਕੇ ਸੰਗਤ ਇਕੱਠੀ ਹੋ ਕੇ ਜਾਂਦੀ ਆ ਉਹ ਚੋਲੇ ਸਾਹਿਬ ਦੇ ਦਰਸ਼ਨ ਕਰਨ, ਤੇ ਜੋ ਕੋਈ ਸਰਧਾ ਨਾਲ ਆਪਣੀ ਅਰਦਾਸ ਬੇਨਤੀ ਕਰਦਾ, ਸਾਧ ਸੰਗਤ ਜੋ ਉਹਦੀ ਪੂਰੀ ਕਰਦਾ। ਇਹ ਚੋਲਾ ਸਾਹਿਬ ਦਾ ਇਤਿਹਾਸ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ।